ਤੇ ਨਾਲ ਆਪਾਂ ਲਈਆਂ ਨੇ 5 ਬਦਾਮ ਦੀ ਆਪਾਂ ਗਿਰੀਆਂ ਲਈਆਂ ਨੇ। ਤੇ ਉੱਤੇ ਜਿੰਨਾ ਕੁ ਬੋਡੀ ਨੂੰ ਅਲਾਉ ਕੀਤਾ ਆਪਾਂ ਓਨਾ ਕੁ ਜ਼ੋਰ ਲਾਇਆ। ਚਾਰ ਆਪਾਂ ਆਂਡੇ ਲਏ ਆ ਬੋਇਲ ਕੀਤੇ ਹੋਏ ਤੇ ਇਹਦਾ ਯੈਲੋ ਪਾਰਟ ਕੱਢਤਾ ਤੇ ਮੈਂ ਛੋਟੀ ਛੋਟੀ ਦੋ
5 ਕਿਲੋਮੀਟਰ ਰਨਿੰਗ ਸੀ ਨਾ ਆਪਾਂ ਕੰਪਲੀਟ ਕਰ ਲਈ ਆ ਤੇ ਵਧੀਆ।
ਸਲਾਦ ਦੇ ਵਿੱਚ ਆਪਾਂ ਲਿਆ ਜੀ ਖੀਰਾ, ਹਾਫ ਗਾਜਰ ਲਈ ਆ, ਇੱਕ ਦੋ ਆਪਾਂ ਗੱਲ ਕਰੀਏ ਸਾਰਾ ਸਮਾਨ ਇਹ ਆਇਆ ਵਾ ਇਹ 700 ਕੁਛ ਰੁਪਏ ਦਾ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਆਪਣੇ ਨਵੇਂ ਵਲੋਗ ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਦਿਨ 13ਵਾਂ ਜੀ ਤੇ ਦਿਨ ਹੈਗਾ ਸ਼ਨੀਵਾਰ ਜੀ। ਤੇ ਮੈਂ ਸਿੱਧਾ ਹੀ ਅੱਜ ਗਰਾਊਂਡ ਦੇ ਵਿੱਚ ਆ ਗਿਆ ਤੇ ਟਾਈਮ ਹੋ ਗਿਆ 6:30 ਦਾ ਟਾਈਮ ਹੋ ਗਿਆ। ਤੇ ਪਹਿਲਾਂ ਮੈਂ ਸਵੇਰੇ ਉੱਠਣ ਸਾਰ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਪਹਿਲਾਂ ਇੱਕ ਗਲਾਸ ਮੈਂ ਗਰਮ ਪਾਣੀ ਕਰਕੇ ਪੀਤਾ ਤੇ ਫਿਰ ਗਰਾਊਂਡ ਦੇ ਵਿੱਚ ਆਉਣ ਤੋਂ ਪਹਿਲਾਂ ਮੈਂ ਬਲੈਕ ਕੌਫੀ ਬਣਾਈ ਤੇ ਬਲੈਕ ਕੌਫੀ ਪੀ ਕੇ ਮੈਂ ਸਿੱਧਾ ਗਰਾਊਂਡ ਦੇ ਵਿੱਚ ਆ ਗਿਆ। ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਤੇ ਹੁਣ ਆਪਾਂ ਵਰਕਆਊਟ ਆ ਜਿਹੜਾ ਆਪਣਾ ਸ਼ੁਰੂ ਕਰਾਂਗੇ ਜੀ। ਜਿਹੜਾ ਅੱਜ ਆਪਣਾ ਵਰਕਆਊਟ ਨਾ, ਅੱਜ ਆਪਾਂ ਲਾਵਾਂਗੇ 5 ਕਿਲੋਮੀਟਰ ਰਨਿੰਗ ਲਾਵਾਂਗੇ ਆਪਾਂ ਪਹਿਲਾਂ ਸਲੋ ਸਲੋ, ਜ਼ਿਆਦਾ ਤੇਜ਼ ਵੀ ਨਹੀਂ ਲਾਣੀ ਤੇ ਜ਼ਿਆਦਾ ਸਲੋ ਵੀ ਨਹੀਂ ਲਾਣੀ ਹੈਗੀ, ਮੀਡੀਅਮ ਪੇਸ ਜੇ ਤੇ ਆਪਾਂ ਰਨਿੰਗ ਲਾਵਾਂਗੇ ਜਿੰਨਾ ਕੁ ਬੋਡੀ ਨੇ ਅਲਾਉ ਕੀਤਾ, ਕਿਉਂਕਿ ਅੱਜ ਸ਼ਨੀਵਾਰ ਆ ਤੇ ਆਪਾਂ 5 ਕਿਲੋਮੀਟਰ ਰਨਿੰਗ ਹੈ ਜਿਹੜੀ ਆਪਾਂ ਉਹ ਕੰਪਲੀਟ ਕਰਨੀ ਹੈ ਜੀ। ਤੇ ਫਿਰ ਜਦੋਂ ਆਪਣੀ 5 ਕਿਲੋਮੀਟਰ ਰਨਿੰਗ ਹੋ ਜੂਗੀ, ਫਿਰ ਅੱਪਰ ਬੋਡੀ ਦਾ ਵਰਕਆਊਟ ਕਰਾਂਗੇ। ਉਹਦੇ ਵਿੱਚ ਆਪਾਂ ਪੁਸ਼ਅਪ ਲਾਵਾਂਗੇ, ਸ਼ੈਡੋ ਬਾਕਸਿੰਗ ਕਰਾਂਗੇ ਤੇ ਜੇ ਪੰਚਿੰਗ ਬੈਗ ਕਰਨੇ ਪੰਚਿੰਗ ਬੈਗ ਕਰਾਂਗੇ, ਜੇ ਪੰਚਿੰਗ ਪੈਡ ਕਰਨੇ ਹੋਏ ਪੰਚਿੰਗ ਪੈਡ ਕਰਾਂਗੇ। ਉਹ ਬਾਅਦ ਚੋਂ ਰਨਿੰਗ ਲਾਉਣ ਤੋਂ ਬਾਅਦ ਡਿਸਾਈਡ ਕਰਾਂਗੇ ਵੀ ਬੋਡੀ ਸਾਡੀ ਕੀ ਕਹਿੰਦੀ ਆ। ਸੋ ਬਲੌਗ ਦੇ ਨਾਲ ਬਣੇ ਰਹੋ, ਜੋ ਵੀ ਅਗਲਾ ਵਰਕਆਊਟ ਹੋਊਗਾ, diet ਹੋਊਗੀ, ਉਹ ਤੁਹਾਨੂੰ ਮੈਂ ਅੱਜ ਇਸ ਵਲੋਗ ਦੇ ਵਿੱਚ ਦੱਸ ਦਊਂਗਾ। ਸੋ ਹੁਣ ਆਪਾਂ ਕਰਦੇ ਹਾਂ ਰਨਿੰਗ ਸ਼ੁਰੂ ਤੇ ਸਿੱਧਾ ਮੈਂ ਤੁਹਾਨੂੰ ਲੈ ਕੇ ਚੱਲਦਾ ਆਪਣੇ ਟਰੈਕ ਦੇ ਵਿੱਚ। ਸੋ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚ ਆ ਗਏ ਹਾਂ ਤੇ ਆਪਾਂ ਜਿਹੜੀ 5 ਕਿਲੋਮੀਟਰ ਰਨਿੰਗ ਆ ਆਪਣੀ ਸ਼ੁਰੂ ਕਰਤੀ ਆ। ਇਹ ਪਹਿਲਾ ਗੇੜਾ 2.5 ਕਿਲੋਮੀਟਰ ਦਾ ਨਾ, ਗਰਾਊਂਡ ਦਾ 2.5 ਕਿਲੋਮੀਟਰ ਦਾ ਗੇੜਾ ਵਾ ਤੇ ਆਪਾਂ ਇਹਦੇ ਦੋ ਗੇੜੇ ਲਾਣੇ ਆ। ਸੋ ਆਪਣੀ ਜਿਹੜੀ ਰਨਿੰਗ ਆ ਆਪਣੀ ਹੁਣ ਸ਼ੁਰੂ ਹੋ ਗਈ ਆ। ਹੁਣ 2.5 ਕਿਲੋਮੀਟਰ ਦਾ ਗੇੜਾ ਲਾ ਕੇ ਆਪਾਂ ਫਿਰ ਉਦੋਂ ਮਿਲਦੇ ਆ। ਹਾਂਜੀ, ਆਪਣੀ 2.5 ਕਿਲੋਮੀਟਰ ਰਨਿੰਗ ਸੀ ਜਿਹੜੀ ਉਹ ਕੰਪਲੀਟ ਹੋ ਗਈ ਆਪਣੀ। ਤੇ ਆਪਾਂ ਨਾ ਜ਼ਿਆਦਾ ਆਪਾਂ ਤੇਜ਼ ਲਾਈ, ਨਾ ਜ਼ਿਆਦਾ ਸਲੋ ਲਾਈ ਜਾਵੇਗੀ, ਆਪਾਂ ਮੀਡੀਅਮ ਪੇਸ ਦੇ ਉੱਤੇ ਜਿੰਨਾ ਕੁ ਬੋਡੀ ਨੂੰ ਅਲਾਉ ਕੀਤਾ ਆਪਾਂ ਓਨਾ ਕੁ ਜ਼ੋਰ ਲਾਇਆ ਤੇ ਆਪਣੀ 2.5 ਕਿਲੋਮੀਟਰ ਰਨਿੰਗ ਜਿਹੜੀ ਕੰਪਲੀਟ ਹੋ ਗਈ। 5 ਕਿਲੋਮੀਟਰ ਲਾਉਣੀ ਆ ਬਸ, 2.5 ਕਿਲੋਮੀਟਰ ਹੋ ਰਹੀ ਹੈ ਜੀ। ਸੋ ਵਲੋਗ ਦੇ ਨਾਲ ਬਣੇ ਰਹੋ ਜੀ ਤੇ ਆਪਾਂ 5 ਕਿਲੋਮੀਟਰ ਰਨਿੰਗ ਕੰਪਲੀਟ ਕਰਕੇ ਮਿਲਦੇ ਹਾਂ।
ਹਾਂਜੀ ਦੋਸਤੋ, ਆਪਣੀ ਜਿਹੜੀ 5 ਕਿਲੋਮੀਟਰ ਰਨਿੰਗ ਸੀ ਨਾ ਆਪਾਂ ਕੰਪਲੀਟ ਕਰ ਲਈ ਆ ਤੇ ਵਧੀਆ ਜ਼ੋਰ ਲੱਗ ਗਿਆ। ਨਾ ਆਪਾਂ ਜ਼ਿਆਦਾ ਤੇਜ਼ ਲਾਈ, ਨਾ ਜ਼ਿਆਦਾ ਮਤਲਬ ਵੀ ਆਪਾਂ ਸਲੋ ਲਾਈ ਹੈਗੀ, ਮੀਡੀਅਮ ਪੇਸ ਜੇ ਤੇ ਲਾਈ ਆ। ਤੇ ਜੇ ਤਕਰੀਬਨ ਮੰਨਿਆ ਜਾਵੇ 400-500 ਕੈਲਰੀਜ਼ ਆਪਾਂ ਬਰਨ ਕਰ ਲਈਆਂ ਹੋਣੀਆਂ ਤੇ ਪੂਰੀ 5 ਕਿਲੋਮੀਟਰ ਰਨਿੰਗ ਆਪਣੀ ਕੰਪਲੀਟ ਹੋ ਗਈ ਆ। ਤੇ ਹੁਣ ਆਪਾਂ ਬਾਕਸਿੰਗ ਰਿੰਗ ਦੇ ਕੋਲ ਜਾਵਾਂਗੇ ਤੇ ਉੱਥੇ ਜਾ ਕੇ ਆਪਾਂ ਪੰਚਿੰਗ ਬੈਗ ਜਾਂ ਪੈਡ ਕਰਾਂਗੇ, ਇਹਨਾਂ ਦੋਵਾਂ ਦੇ ਵਿੱਚ ਕੋਈ ਇੱਕ ਚੀਜ਼ ਕਰਾਂਗੇ, 4-5 ਰਾਊਂਡ ਕਰਾਂਗੇ ਤੇ ਉਸ ਤੋਂ ਬਾਅਦ ਹਲਕਾ ਜਿਹਾ ਕੂਲ ਡਾਊਨ ਕਰਾਂਗੇ, ਐਕਸਰਸਾਈਜ਼ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਆਪਣਾ ਵਰਕਆਊਟ ਜਿਹੜਾ ਖਤਮ ਕਰ ਦਾਂਗੇ। ਸੋ ਜਿਹੜਾ ਆਪਣਾ ਅੱਜ ਦਾ ਵਰਕਆਊਟ ਇੰਨਾ ਕੁ ਰਹੇਗਾ। ਸੋ ਹੁਣ ਆਪਾਂ ਰਨਿੰਗ ਕੰਪਲੀਟ ਕਰ ਲਈ ਆ ਤੇ ਹੁਣ ਆਪਾਂ ਚੱਲੇ ਹਾਂ ਬਾਕਸਿੰਗ ਰਿੰਗ ਤੇ, ਤੇ ਵਲੋਗ ਦੇ ਨਾਲ ਬਣੇ ਰਹੋ ਜੀ। ਹਾਂਜੀ ਦੋਸਤੋ, ਆਪਣਾ ਜਿਹੜਾ ਅੱਜ ਦਾ ਸਵੇਰ ਦਾ ਵਰਕਆਊਟ ਸੀਗਾ ਆਪਣਾ ਖਤਮ ਹੋ ਗਿਆ ਤੇ ਸਭ ਤੋਂ ਪਹਿਲਾਂ ਆਪਾਂ 5 ਕਿਲੋਮੀਟਰ ਆਪਾਂ ਰਨਿੰਗ ਲਈ ਅੱਜ ਦੇ ਵਰਕਆਊਟ ਦੇ ਵਿੱਚ। ਸਵੇਰੇ ਮਾਰਨਿੰਗ ਸੈਸ਼ਨ ਦੇ ਵਿੱਚ ਪਹਿਲਾਂ 5 ਕਿਲੋਮੀਟਰ ਰਨਿੰਗ ਲਾਈ ਜੀ ਆਪਾਂ। 5 ਕਿਲੋਮੀਟਰ ਰਨਿੰਗ ਲਾਉਣ ਤੋਂ ਬਾਅਦ ਫਿਰ ਮੈਂ ਬਾਕਸਿੰਗ ਰਿੰਗ 'ਤੇ ਆ ਗਿਆ ਸੀਗਾ ਅਤੇ ਮੈਂ 3-3 ਮਿੰਟ ਦੇ 5 ਰਾਊਂਡ ਮੈਂ ਪੰਚਿੰਗ ਪੈਡ ਕੀਤੇ। 5 ਰਾਊਂਡ ਮੈਂ ਪੰਚਿੰਗ ਪੈਡ ਕੀਤੇ ਅਤੇ 5 ਕਿਲੋਮੀਟਰ ਰਨਿੰਗ ਹੋ ਗਈ ਆਪਣੀ। ਅਤੇ ਫਿਰ ਉਸ ਤੋਂ ਬਾਅਦ ਮੈਂ ਹਲਕਾ ਹਲਕਾ ਮਤਲਬ ਸ਼ੈਡੋ ਬਾਕਸਿੰਗ ਵੀ ਕੀਤੀ ਅਤੇ ਇੱਕ ਦੋ ਰਾਊਂਡ ਕੀਤੀ ਮੈਂ। ਉਹ ਕੋਈ ਟਾਈਮ ਲਾ ਕੇ ਨਹੀਂ ਕੀਤੀ ਹੈਗੀ, ਇੱਦਾਂ ਹੀ ਬਸ ਜਦੋਂ ਦਿਲ ਕੀਤਾ ਰੁਕ ਗਿਆ, ਜਦੋਂ ਦਿਲ ਕੀਤਾ ਮੈਂ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਮੈਂ ਲੈੱਗ ਦੀਆਂ ਐਕਸਰਸਾਈਜ਼ਾਂ ਲਾਈਆਂ ਬਾਹਰ, ਹੈ ਨਾ, ਲੱਤ ਦੀ ਐਕਸਰਸਾਈਜ਼ ਲਾਈਆਂ ਥੋੜ੍ਹੀ ਜਿਹੀਆਂ, ਉਹ ਲਾਈਆਂ ਮੈਂ 10 ਕੁ ਮਿੰਟ ਲਾਈਆਂ ਬਸ, 10 ਕੁ ਮਿੰਟ ਉਹ ਵਰਕਆਊਟ ਕੀਤਾ। ਅਤੇ ਉਸ ਤੋਂ ਬਾਅਦ ਮੈਂ ਠੀਕ 15-16 ਮਿੰਟ ਮੈਂ ਟ੍ਰੈਡਮਿਲ ਦੇ ਉੱਤੇ ਹਲਕੀ ਹਲਕੀ ਮੈਂ ਵੋਕ ਕੀਤੀ ਬਸ। ਇੰਨਾ ਕੁ ਮੇਰਾ ਜਿਹੜਾ ਵਰਕਆਊਟ ਸੀਗਾ ਜੀ, ਮੈਂ ਅੱਜ ਦਾ ਵਰਕਆਊਟ ਮੇਰਾ ਇੱਥੇ ਹੀ ਖਤਮ ਹੋ ਗਿਆ। ਸੋ ਹੁਣ ਆਪਾਂ ਜਾਵਾਂਗੇ ਘਰ, ਘਰੇ ਜਾ ਕੇ ਕਰਾਂਗੇ ਬ੍ਰੇਕਫਾਸਟ ਹਲਕਾ ਜਿਹਾ। ਅਤੇ ਅੱਜ ਦਾ ਜਿਹੜਾ ਮਤਲਬ ਵੀ ਐਕਸਪੀਰੀਅੰਸ ਸੀਗਾ ਮੇਰਾ, ਬਹੁਤ ਵਧੀਆ ਜ਼ੋਰ ਲੱਗ ਗਿਆ। ਵੈਸੇ ਮੈਂ ਪ੍ਰੈਕਟਿਸ ਲੇਟ ਸ਼ੁਰੂ ਕੀਤੀ ਸੀ ਵੈਸੇ, ਪਰ ਮੈਂ ਵਧੀਆ ਜ਼ੋਰ ਲਾਇਆ, ਦਿਲੋਂ ਜ਼ੋਰ ਲਾਇਆ ਮੈਂ ਆਪਣਾ। 5 ਕਿਲੋਮੀਟਰ ਰਨਿੰਗ ਵੀ ਜਿੰਨੀ ਕੁ ਮੇਰੀ ਬੋਡੀ ਨੇ ਅਲਾਓ ਕੀਤੀ ਉਨੀ ਕੁ ਸਪੀਡ ਨਾਲ ਲਾਇਆ। ਫਿਰ ਉਸ ਤੋਂ ਬਾਅਦ ਪੰਚਿੰਗ ਬੈਗ ਵੀ ਮੈਂ ਵੀ ਉਸ ਤੋਂ ਬਾਅਦ ਮੈਂ ਪੰਚਿੰਗ ਬੈਗ ਵੀ ਮੈਂ ਵਧੀਆ ਜ਼ੋਰ ਲਾ ਕੇ ਕੀਤੇ। ਅਤੇ ਫਿਰ ਉਸ ਤੋਂ ਬਾਅਦ ਮੈਂ 10 ਮਿੰਟ ਜਿਹੜਾ ਲੈਗ ਦਾ ਵਰਕਆਊਟ ਕੀਤਾ ਜੀ, ਉਹ ਵੀ ਵਧੀਆ ਜ਼ੋਰ ਲਾ ਕੇ, ਯਾਨੀ ਕਿ ਜੇ ਤਕਰੀਬਨ ਜੇ ਦੇਖਿਆ ਜਾਵੇ ਓਵਰਆਲ ਮੇਰਾ ਵਧੀਆ ਵਰਕਆਊਟ ਹੋ ਗਿਆ, ਵਧੀਆ ਜ਼ੋਰ ਲੱਗ ਗਿਆ। ਤੁਸੀਂ ਬਾਕੀ ਆ ਮੇਰੇ ਕੱਪੜਿਆਂ ਤੋਂ ਅੰਦਾਜ਼ਾ ਲਗਾ ਹੀ ਸਕਦੇ ਹੋ ਤੁਸੀਂ, ਹੈ ਨਾ, ਕੱਪੜੇ ਮੇਰੇ ਬਹੁਤ ਜ਼ਿਆਦਾ ਗਿੱਲੇ ਪਏ ਆ। ਆਹ ਦੇਖ ਲਓ, ਟੀ-ਸ਼ਰਟ ਗਿੱਲੀ ਪਈ ਆ, ਨਿੱਕਰ ਮੇਰੀ ਸਾਰੀ ਗਿੱਲੀ ਪਈ ਆ, ਹੈ ਨਾ, ਚੰਗਾ ਮਤਲਬ ਵੀ ਪਸੀਨਾ ਆ ਗਿਆ, ਬਹੁਤ ਜ਼ਿਆਦਾ ਵਧੀਆ ਜ਼ੋਰ ਲੱਗ ਗਿਆ। ਸੋ ਅੱਜ ਦਾ ਜਿਹੜਾ ਵਰਕਆਊਟ ਸੀ ਆਪਣਾ ਸਵੇਰ ਦਾ, ਇਹੀ ਵਰਕਆਊਟ ਸੀਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਤਾਂ ਤੁਸੀਂ ਇਹ ਬਾਕਸਿੰਗ ਨੂੰ ਛੱਡ ਕੇ ਜੋ ਮੈਂ ਵਰਕਆਊਟ ਕੀਤਾ, ਤੁਸੀਂ ਇਹ ਵਰਕਆਊਟ ਤੁਸੀਂ ਆਪਣੀ ਰੂਟੀਨ ਦੇ ਵਿੱਚ ਤੁਸੀਂ ਕਰ ਸਕਦੇ ਹੋ ਜਿੱਦਾਂ ਮੈਂ ਕਰ ਰਿਹਾ ਵਾਂ, ਅਤੇ diet ਵੀ ਤੁਸੀਂ ਮੇਰੇ ਵਾਲੀ ਫੋਲੋ ਕਰ ਸਕਦੇ ਹੋ। ਸੋ ਦੋਸਤੋ, ਹੁਣ ਮਿਲਦੇ ਹਾਂ ਆਪਾਂ ਘਰੇ ਜਾ ਕੇ ਅਤੇ ਉੱਥੇ ਦੇਖਦੇ ਆਪਾਂ ਕੀ ਅੱਜ ਬ੍ਰੇਕਫਾਸਟ ਦੇ ਵਿੱਚ ਆਪਾਂ ਕੀ ਕਰਨਾ ਵਾ। ਸੋ ਦੋਸਤੋ, ਇਸੀ ਤਰ੍ਹਾਂ ਆਪਣਾ ਪਿਆਰ ਬਣਾਈ ਰੱਖਿਓ ਅਤੇ ਬਲੌਗ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਦੀ ਕੰਡੀਸ਼ਨ ਦੀ ਗੱਲ ਕਰੀਏ, ਤੁਸੀਂ ਦੇਖ ਸਕਦੇ ਹੋ ਜਿਹੜੀ ਆਪਣੀ ਬੋਡੀ ਦੀ ਕੰਡੀਸ਼ਨ ਆ ਨਾ, ਇੱਦਾਂ ਦੀ ਆ। ਹਾਂ ਹਾਂਜੀ ਦੋਸਤੋ, ਆਪਾਂ ਗਰਾਊਂਡ ਦੇ ਵਿੱਚੋਂ ਆ ਗਏ ਸੀ ਤੇ ਆਪਾਂ ਬ੍ਰੇਕਫਾਸਟ ਦੇ ਵਿੱਚ ਇਕੱਲੀ ਆਪਾਂ ਬਲੈਕ ਕੌਫੀ ਬਣਾਈ ਆਪਾਂ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਬਲੈਕ ਕੌਫੀ ਪੀ ਰਹੇ ਹਾਂ ਤੇ ਆਪਾਂ ਹੁਣ ਬਲੈਕ ਕੌਫੀ ਪੀ ਕੇ ਥੋੜ੍ਹੀ ਦੇਰ ਬਾਅਦ ਆਪਾਂ ਜਾਵਾਂਗੇ ਬਾਜ਼ਾਰ, ਕਿਉਂਕਿ ਜਿਹੜਾ ਆਪਣਾ ਹਫ਼ਤੇ ਦਾ ਸਮਾਨ ਸੀਗਾ ਸਾਰਾ, ਸੈਲਡ ਵਗੈਰਾ ਸਾਰਾ ਕੁਛ ਉਹ ਖਤਮ ਹੋ ਗਿਆ ਜਿਹੜਾ ਆਪਾਂ ਪਹਿਲਾਂ ਲਿਆਂਦਾ ਸੀ। ਤੇ ਹੁਣ ਆਪਾਂ ਬਾਜ਼ਾਰ ਜਾ ਕੇ ਤੇ ਸਲਾਦ ਵਗੈਰਾ, ਜੋ ਵੀ ਆਪਣੀ ਸਬਜ਼ੀ ਭਾਜੀ ਆ ਨਾ, ਜੋ ਵੀ ਫਰੂਟ ਵਗੈਰਾ ਵਾ ਆਪਣਾ, ਉਹ ਲੈ ਕੇ ਆਵਾਂਗੇ ਸਾਰਾ। ਆਪਾਂ ਹਫ਼ਤੇ ਦਾ ਇਕੱਠਾ ਹੀ ਲੈਣਾ ਵਾ ਜੋ ਕੁਛ ਵੀ ਆਪਾਂ ਨੂੰ ਚਾਹੀਦਾ ਵਾ, ਜਿਵੇਂ ਖੀਰੇ, ਟਮਾਟਰ, ਗਾਜਰ, ਪਿਆਜ਼, ਆਲੂ, ਸੇਬ, ਐਪਲ, ਬਨਾਨਾ, ਸਭ ਕੁਛ ਜੋ ਵੀ ਮਤਲਬ ਵੀ ਹੈਗਾ ਉਹ ਆਪਣਾ ਖਤਮ ਹੋਇਆ ਪਿਆ, ਆਪਾਂ ਲੈਣਾ। ਅਤੇ ਉਸ ਤੋਂ ਬਾਅਦ ਅੱਜ ਸ਼ਾਮ ਦੀ ਆਪਣੀ ਰੈਸਟ ਆ, ਆਪਾਂ ਕੰਪਲੀਟ ਅੱਜ ਰੈਸਟ ਕਰਨੀ ਆ, ਹੈ ਨਾ। ਅਤੇ ਬਾਕੀ ਜਿਹੜੇ ਘਰ ਦੇ ਕੰਮ ਨੇ ਆਪਣੇ, ਐਡੀਟਿੰਗ ਵਗੈਰਾ ਜਾਂ ਕੋਈ ਹੋਰ ਛੋਟੇ ਮੋਟੇ, ਜਾਂ ਫਿਰ ਆਪਾਂ ਉਹ ਕੰਮ ਕਰਾਂਗੇ। ਅਤੇ ਜਿਹੜੇ ਲੰਚ ਆ ਜੀ, ਆਪਾਂ ਲੰਚ ਕਰਾਂਗੇ ਠੀਕ ਆਪਾਂ 2, 2:30 ਵਜੇ ਆਪਾਂ ਲੰਚ ਕਰਾਂਗੇ। ਅਤੇ ਹੁਣ 10 ਵਜੇ, 10 ਵਜੇ ਆਪਾਂ ਸਿਰਫ ਇਕੱਲੀ ਆਪਾਂ ਹੁਣ ਬਲੈਕ ਕੌਫੀ ਪੀ ਰਹੇ ਹਾਂ। ਅਤੇ ਹੁਣ ਆਪਾਂ ਜਾਵਾਂਗੇ ਥੋੜ੍ਹੀ ਦੇਰ ਤੱਕ, ਅੱਧੇ ਘੰਟੇ ਤੱਕ ਬਾਜ਼ਾਰ, ਅਤੇ ਬਾਜ਼ਾਰ ਦੇ ਵਿੱਚੋਂ ਕੀ ਕੁਛ ਲੈ ਕੇ ਆਉਣਾ ਆਪਾਂ ਆਪਣੀ diet ਵਾਸਤੇ, ਉਹ ਤੁਹਾਨੂੰ ਮੈਂ ਅੱਗੇ ਵੀਡੀਓ ਦੇ ਵਿੱਚ ਦਿਖਾਉਂਦਾ ਰਹਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਦੋਸਤੋ, ਜਿਵੇਂ ਕਿ ਅੱਜ ਨਾ ਸ਼ਨੀਵਾਰ ਹੈਗਾ ਵਾ, ਤੁਹਾਨੂੰ ਪਤਾ ਆਪਾਂ ਸ਼ਨੀਵਾਰ ਨੂੰ ਨਾ ਆਪਣਾ ਜਿਹੜਾ ਵੀ ਮਤਲਬ ਵੀ ਸਲਾਦ ਵਗੈਰਾ, ਫਰੂਟ ਵਗੈਰਾ ਸੀ ਜਿਹੜਾ, ਉਹ ਸਾਰਾ ਖਤਮ ਹੋ ਜਾਂਦਾ ਵਾ। ਆਪਾਂ ਹਫਤੇ ਦਾ ਹੀ ਲੈ ਕੇ ਆਉਂਦੇ ਇਕੱਠਾ। ਤੇ ਪਹਿਲਾਂ ਵੀ ਆਪਾਂ ਤੁਸੀਂ ਆਪਣੇ ਪਿਛਲੇ ਬਲੌਗ ਦੇ ਵਿੱਚ ਦੇਖਿਆ ਹੋਣਾ, ਤੇ ਆਪਾਂ ਸ਼ਨੀਵਾਰ ਨੂੰ ਹੀ ਲਿਆਏ ਸੀ ਆਪਣਾ ਸਾਰਾ ਫਰੂਟ, ਉਹ ਸਾਰਾ ਫਿਨਿਸ਼ ਹੋ ਗਿਆ। ਤੇ ਹੁਣ ਅੱਜ ਆਪਾਂ ਚੱਲੇ ਆਪਣਾ ਨਵਾਂ ਫਰੂਟ ਲੈਣ ਚੱਲੇ ਹਾਂ। ਫਰੂਟ ਵੀ ਲਿਆਉਣਾ ਤੇ ਸੈਲਡ ਵੀ ਲਿਆਉਣਾ ਤੇ ਇੱਕ ਦੋ ਜਿਹੜੀ ਸਬਜ਼ੀ ਆਪਾਂ ਉਹ ਵੀ ਆਪਾਂ ਲੈ ਕੇ ਆਵਾਂਗੇ। ਸੋ ਹੁਣ ਆਪਾਂ ਚੱਲੇ ਹਾਂ ਬਾਜ਼ਾਰ। ਬਾਜ਼ਾਰ ਦੇ ਵਿੱਚ ਆਪਾਂ ਜੋ ਵੀ ਆਪਣੀ ਮਨਪਸੰਦ ਦੀ ਸਬਜ਼ੀ ਲਿਆਵਾਂਗੇ, ਸੈਲਡ ਲਿਆਵਾਂਗੇ ਤੇ ਦੋ ਤਿੰਨ ਆਪਾਂ ਫਰੂਟ ਲੈ ਕੇ ਆਵਾਂਗੇ। ਸੋ ਕਿਹੜੀ ਕਿਹੜੀ ਸਬਜ਼ੀ ਲੈਣੀ ਆ, ਕਿਹੜਾ ਕਿਹੜਾ ਫਰੂਟ ਲੈਣਾ ਵੀ ਜਿਹੜਾ ਆਪਾਂ ਨੂੰ ਮਤਲਬ ਵੀ diet ਦੇ ਵਿੱਚ ਆਪਣੇ ਲਈ ਬਹੁਤ ਵਧੀਆ ਵਾ ਆਪਣੀ ਬੋਡੀ ਲਈ, ਤੇ ਹੁਣ ਉਹ ਆਪਾਂ ਚੀਜ਼ਾਂ ਲੈ ਕੇ ਆਵਾਂਗੇ। ਸੋ ਬਲੌਗ ਦੇ ਨਾਲ ਬਣੇ ਰਹੋ। ਆਪਾਂ ਚੱਲਦੇ ਹੁਣ ਬਾਜ਼ਾਰ, ਬਾਜ਼ਾਰੋਂ ਸਮਾਨ ਲੈ ਕੇ ਆਉਂਗਾ, ਫਿਰ ਮੈਂ ਤੁਹਾਨੂੰ ਦਿਖਾਊਂਗਾ ਵੀ ਆਪਾਂ ਕਿਹੜਾ ਕਿਹੜਾ ਸਮਾਨ ਲੈ ਕੇ ਆਏ ਹਾਂ ਜੀ। ਹਾਂਜੀ ਦੋਸਤੋ, ਆਪਾਂ ਬਾਜ਼ਾਰ ਦੇ ਵਿੱਚ ਜਾ ਕੇ ਆ ਗਏ ਹਾਂ ਤੇ ਆਪਾਂ ਜੋ ਵੀ ਆਪਾਂ ਨੂੰ ਚੀਜ਼ਾਂ ਚਾਹੀਦੀਆਂ ਸੀ, ਸਬਜ਼ੀ, ਸਲਾਦ, ਫਰੂਟ ਵਗੈਰਾ, ਉਹ ਆਪਾਂ ਸਾਰਾ ਲੈ ਆਏ ਹਾਂ। ਤੇ ਅੱਜ ਮੈਂ ਤੁਹਾਨੂੰ ਦੱਸਦਾ ਵੀ ਮੈਂ ਸਲਾਦ ਦੇ ਵਿੱਚ, ਸਬਜ਼ੀ ਦੇ ਵਿੱਚ ਕੀ ਕੁਛ ਲੈ ਕੇ ਆਇਆ ਵਾਂ ਤੇ ਫਰੂਟ ਦੇ ਵਿੱਚ ਕੀ ਕੁਛ ਲੈ ਕੇ ਆਇਆ ਵਾਂ, ਤੇ ਮਤਲਬ ਜਿਹੜਾ ਟੋਟਲ ਮੇਰਾ ਬਜਟ ਆ ਹਫ਼ਤੇ ਦਾ ਜਿਹੜਾ ਹੈ ਨਾ, ਮਤਲਬ ਵੀ ਉਹ ਮਤਲਬ ਕਿੰਨੇ ਰੁਪਏ ਦਾ ਸਾਰਾ ਸਮਾਨ ਉਹ ਆਇਆ ਵਾ। ਤੇ ਕੁਛ ਕੁ ਦੋ ਤਿੰਨ ਚੀਜ਼ਾਂ ਰਹਿੰਦੀਆਂ ਸੀ ਜਿਹੜੀਆਂ ਮੈਂ ਨਹੀਂ ਲੈ ਕੇ ਆਇਆ ਹੈਗਾ, ਉਹ ਮੈਂ ਤੁਹਾਨੂੰ ਦਿਖਾਉਂਦਾ ਹੁਣ ਮੈਂ ਕੀ ਕੁਛ ਲੈ ਕੇ ਆਇਆ ਵਾਂ। ਸਭ ਤੋਂ ਪਹਿਲਾਂ ਆਪਾਂ ਸੈਲਡ ਵੱਲ ਜਾਈਏ ਤਾਂ ਸਲਾਦ ਦੇ ਵਿੱਚ ਮੈਂ ਖੀਰੇ ਲੈ ਕੇ ਆਇਆ ਜੀ, 2 ਕਿੱਲੋ ਮੈਂ ਖੀਰੇ ਲੈ ਕੇ ਆਇਆ। ਤੇ ਉਸ ਤੋਂ ਬਾਅਦ ਮੈਂ ਲੈ ਕੇ ਆਇਆ ਆਪਣੇ ਚੁਕੰਦਰ ਲੈ ਕੇ ਆਇਆ ਵਾਂ, ਨਿੰਬੂ ਲੈ ਕੇ ਆਇਆ ਵਾਂ, ਤੇ ਇੱਕ ਪੈਕਟ ਮੈਂ ਗਰੀਨ ਬੀਨਸ ਦਾ ਲੈ ਕੇ ਆਇਆ ਕਿੱਲੋ ਦਾ। ਤੇ ਮੈਂ ਆਹ ਲੈ ਕੇ ਆਇਆ ਭੜਥੇ ਵਾਸਤੇ ਮੈਂ ਲੈ ਕੇ ਆਇਆ ਵਾਂ ਬੈਂਗਣਾ, ਕਿਉਂਕਿ ਭੜਥਾ ਮੈਨੂੰ ਬਹੁਤ ਸਵਾਦ ਲੱਗਦਾ ਤੇ ਇਹਦਾ ਆਪਾਂ ਮਤਲਬ ਵੀ ਭੜਥਾ ਬਣਾਵਾਂਗੇ। ਤੇ ਸ਼ਿਮਲਾ ਮਿਰਚ ਲੈ ਕੇ ਆਇਆ ਵਾਂ, ਇਹ ਆਪਾਂ ਕਈ ਵਾਰੀ ਆਮਲੇਟ ਦੇ ਵਿੱਚ ਵੀ ਪਾ ਲੈਂਦੇ ਹਾਂ, ਜੇ ਗਰੀਨ ਵੈਜੀਟੇਬਲ ਬਣਾਉਣੇ ਹੋ ਉਹ ਵੀ। ਤੇ ਆਹ ਗਰੀਨ ਬੀਨਸ ਲੈ ਕੇ ਆਇਆ ਜੀ ਮੈਂ, ਜਿਹੜੇ ਗਰੀਨ ਬੀਨਸ ਆਪਾਂ ਇਹਨੂੰ ਬੋਇਲ ਕਰਕੇ ਖਾਵਾਂਗੇ ਇਸ ਵਾਰ। ਤੇ ਸਲਾਦ ਦੇ ਵਿੱਚ ਫਿਰ ਟਮਾਟਰ ਤੇ ਨਾਲ ਆਪਣਾ ਜਿਹੜਾ ਪਿਆਜ਼ ਆ ਤੇ ਨਾਲ ਬੰਦ ਗੋਭੀ ਸਲਾਦ ਵਾਸਤੇ, ਤੇ ਗਾਜਰ ਲੈ ਕੇ ਆਇਆ ਮੈਂ, ਤੇ ਨਾਲ ਹੈਗੀ ਆ ਮੇਰੀ ਸ਼ਾਹ ਆਪਣੇ ਮਸ਼ਰੂਮ, ਤੇ ਘੀਆ ਲੈ ਕੇ ਆਇਆ, ਲੌਕੀ ਲੈ ਕੇ ਆਇਆ ਵਾਂ, ਤੇ ਇਹ ਚੀਜ਼ ਸਾਰਾ ਲੈ ਕੇ ਆਇਆ। ਤੇ ਜੇ ਆਪਾਂ ਹੁਣ ਫਰੂਟ ਦੀ ਗੱਲ ਕਰੀਏ, ਫਰੂਟ ਦੇ ਵਿੱਚ ਮੈਂ ਕਿੱਲੋ ਨਾਸਪਾਤੀ ਲੈ ਕੇ ਆਇਆ, ਕਿਉਂਕਿ ਆਪਾਂ ਇੱਕ ਦਿਨ ਦੇ ਵਿੱਚ ਸਿਰਫ ਇੱਕ ਅੱਧਾ ਪੀਸ ਹੀ ਖਾਣਾ ਹੁੰਦਾ ਵਾ, ਜ਼ਿਆਦਾ ਨਹੀਂ। ਤੇ ਕਿੱਲੋ ਮੈਂ ਸੇਬ ਲੈ ਕੇ ਆਇਆ, 1 ਕਿੱਲੋ ਪਪਾਇਆ ਲੈ ਕੇ ਆਇਆ ਤੇ ਕਿੱਲੋ ਮੈਂ ਅਮਰੂਦ ਲੈ ਕੇ ਆਇਆ ਜੀ। ਇਹ ਆਪਣਾ ਹਫਤੇ ਦਾ ਫਰੂਟ ਜਾਣੀ ਕਿ ਹੋ ਗਿਆ ਆਪਣਾ ਇਹ ਟੋਟਲ ਆਪਣਾ ਹਫਤੇ ਦਾ ਮਤਲਬ ਵੀ ਸਲਾਦ ਵਿਦ ਆਪਣਾ ਸਲਾਦ ਤੇ ਆਪਣਾ ਸਬਜ਼ੀ ਵਗੈਰਾ ਸਾਰਾ ਕੁਛ ਹੈ। ਇਹ ਆਪਣਾ 1 ਵੀਕ ਦਾ ਵਾ, ਤੁਸੀਂ ਦੇਖ ਸਕਦੇ ਹੋ। ਹਜੇ ਇਹਦੇ ਵਿੱਚ ਕੁਛ ਥੋੜ੍ਹੀ ਜਿਹੀਆਂ ਚੀਜ਼ਾਂ ਘੱਟ ਆ, ਜਿਵੇਂ ਬਰੋਕਲੀ ਹੋ ਗਈ ਤੇ ਇੱਕ ਦੋ ਚੀਜ਼ ਹੋਰ ਘੱਟ ਆ, ਉਹ ਆਪਾਂ ਹਜੇ ਲਿਆਉਣੀ ਆ। ਤੇ ਇਹ ਜੇ ਆਪਾਂ ਗੱਲ ਕਰੀਏ ਸਾਰਾ ਸਮਾਨ ਇਹ ਆਇਆ ਵਾ, ਇਹ 700 ਕੁਛ ਰੁਪਏ ਦਾ ਆਇਆ, ਇਹ 720 20-21 ਰੁਪਏ ਦਾ ਸਾਰਾ ਸਮਾਨ ਇਹ। ਤੇ ਬਾਕੀ ਹੋਰ ਸਮਾਨ ਜਿਹੜਾ ਆਉਣਾ ਵਾ, ਜਾਣੀ ਕਿ 1000 ਕੁ ਰੁਪਏ ਦਾ ਮੰਨ ਕੇ ਚੱਲੋ 1 ਵੀਕ ਦਾ ਆਪਣਾ ਸਮਾਨ ਜਿਹੜਾ ਉਹ ਟੋਟਲੀ ਆਉਣਾ। ਬਾਕੀ ਐਗ ਉਗ ਆ ਜਿਹੜੇ ਉਹ ਅਲੱਗ ਤੋਂ ਆ ਜੀ, ਚਿਕਨ ਐਗ ਉਹ ਅਲੱਗ ਤੋਂ ਆ। ਸੋ ਇਹ ਆਪਣਾ ਅੱਜ ਦਾ ਤੁਸੀਂ ਦੇਖ ਸਕਦੇ ਹੋ ਬਾਜ਼ਾਰ ਦੇ ਵਿੱਚੋਂ ਆਪਾਂ ਇਹ ਸਾਰਾ ਚੀਜ਼ਾਂ ਲੈ ਕੇ ਆਏ ਹਾਂ।
ਸੋ ਹਾਂਜੀ ਦੋਸਤੋ, ਹੁਣ ਦੁਪਹਿਰ ਦੇ 2 ਵੱਜ ਗਏ ਆ ਤੇ ਆਪਣੀ ਜਿਹੜੀ ਫਸਟ ਮੀਲ ਆ ਜੀ, ਆਪਣੀ ਫਸਟ ਮੀਲ ਦਾ ਟਾਈਮ ਹੋ ਗਿਆ। ਤੇ ਆਪਾਂ ਮੀਲ ਦੇ ਵਿੱਚ ਫੇਰ ਕੱਲ੍ਹ ਜਿਹੜੀ ਆਪਾਂ ਚੀਜ਼ ਲੈ ਰਹੇ ਹਾਂ, ਇੱਕ ਆਪਾਂ ਲਿਆ ਵਾ ਹਾਫ ਐਪਲ ਲਿਆ ਜੀ, ਤੇ ਨਾਲ ਆਪਾਂ ਲਈਆਂ ਨੇ 5 ਬਦਾਮ ਦੀਆਂ ਆਪਾਂ ਗਿਰੀਆਂ ਲਈਆਂ ਨੇ, ਤੇ 2-3 ਆਪਾਂ ਛੋਟੀ ਛੋਟੀ ਗਿਰੀਆਂ ਆਪਾਂ ਅਖਰੋਟ ਦੀਆਂ ਲਈਆਂ ਨੇ, ਤੇ 4-5 ਆਪਾਂ ਬਦਾਮ ਕਾਜੂ ਲਏ ਨੇ, ਸੋਰੀ ਕਾਜੂ ਬਦਾਮ ਤੇ ਅਖਰੋਟ ਦੀਆਂ ਗਿਰੀਆਂ, ਤੇ ਇੱਕ ਹਾਫ ਐਪਲ ਲਿਆ ਛੋਟਾ ਜਿਹਾ, ਠੀਕ ਹੈ ਜੀ। ਇਹ ਆਪਣਾ ਜਿਹੜੀ ਫਸਟ ਮੀਲ ਆ ਉਹ ਆ ਜੀ। ਤੇ ਫਿਰ ਇਸ ਤੋਂ ਬਾਅਦ ਜਿਹੜਾ ਆਪਣਾ ਲੰਚ ਆ, ਉਹ ਲੰਚ ਆਪਾਂ ਕਰਾਂਗੇ ਠੀਕ ਆਪਾਂ 2:30 ਵਜੇ ਜਾਂ 2:45 ਵਜੇ ਆਪਾਂ ਲੰਚ ਕਰਾਂਗੇ, 40-45 ਮਿੰਟ ਬਾਅਦ। ਤੇ ਇਹ ਜਿਹੜੀ ਆਪਣੀ ਫਸਟ ਮੀਲ ਹੈ ਇੱਕ ਲਾਈਟ ਜੀ। ਇਸ ਤੋਂ ਬਾਅਦ ਜਿਹੜੀ ਆਪਣੀ ਹੈਵੀ ਮੀਲ ਆ, ਜਿਹਦੇ ਵਿੱਚ ਪ੍ਰੋਟੀਨ, ਕਾਰਬੋਹਾਈਡਰੇਟ, ਫੈਟ ਵਗੈਰਾ ਹੋਏਗੀ, ਉਹ ਆਪਾਂ ਇਸ ਤੋਂ ਬਾਅਦ ਲਵਾਂਗੇ ਜੀ। ਸੋ ਦੋਸਤੋ, ਬਲੌਗ ਦੇ ਨਾਲ ਬਣੇ ਰਹੋ ਜੀ। ਤੇ ਯਾਨੀ ਕਿ ਆਪਣੀ ਜਿਹੜੀ ਸੈਕਿੰਡ ਮੀਲ ਆ ਉਹ ਹੋ ਗਈ ਆ। ਤੇ ਅੱਜ ਆਪਾਂ ਜਿਹੜਾ ਲੰਚ ਦੇ ਵਿੱਚ ਲਿਆ ਵਾ, ਪਹਿਲਾਂ ਤਾਂ ਆਪਾਂ ਇੱਕ ਫੁੱਲ ਪਲੇਟ ਆਪਾਂ ਸਲਾਦ ਦੀ ਲਈ ਆ ਜੀ। ਸਲਾਦ ਦੇ ਵਿੱਚ ਆਪਾਂ ਲਿਆ ਜੀ ਖੀਰਾ, ਹਾਫ ਗਾਜਰ ਲਈ ਆ, ਇੱਕ ਦੋ ਆਪਾਂ ਹਰੀ ਮਿਰਚ ਲਈ ਆ, ਤੇ ਨਾਲ ਆਪਾਂ ਛੋਟੇ ਛੋਟੇ ਪੀਸ ਦੋ ਆਪਾਂ ਚੁਕੰਦਰ ਦੇ ਲਏ ਆ ਜੀ। ਇਹ ਤਾਂ ਹੋ ਗਿਆ ਆਪਣਾ ਸਲਾਦ ਜੀ। ਤੇ ਆਪਾਂ ਜੇ ਸਬਜ਼ੀ ਦੀ ਗੱਲ ਕਰੀਏ, ਇੱਕ ਕੌਲੀ ਮੈਂ ਰਾਜਮਾਂਹ ਦੀ ਲਈ ਹੈ ਜੀ, ਤੁਸੀਂ ਦੇਖ ਸਕਦੇ ਹੋ ਇਹ ਓਲੀਵ ਆਇਲ ਤੇਲ ਦੇ ਨਾਲ ਬਣਾਈ ਹੋਈ ਹੈ ਸਬਜ਼ੀ। ਤੇ 4 ਮੈਂ ਲਏ ਨੇ ਬੋਇਲ ਐਗ ਲਏ ਨੇ, ਜਿਹੜਾ ਇਹਦਾ ਯੈਲੋ ਪਾਰਟ ਆ ਉਹ ਮੈਂ ਇਹਦੇ ਵਿੱਚੋਂ ਕੱਢ ਦਿੱਤਾ ਵਾ ਤੇ ਸਿਰਫ ਵਾਈਟ ਪੋਰਸ਼ਨ ਹੀ ਮੈਂ ਰੱਖਿਆ ਵਾ। ਸੋ ਜਿਹੜਾ ਆਪਣਾ ਮਤਲਬ ਵੀ ਅੱਜ ਦਾ ਲੰਚ ਹੋਊਗਾ ਜੀ, ਲੰਚ ਦੇ ਵਿੱਚ ਉਹੀ ਹੋਊਗਾ, ਇੱਕ ਪਲੇਟ ਸਲਾਦ, ਇੱਕ ਕੌਲੀ ਆਪਣੀ ਸਬਜ਼ੀ ਦੀ ਆ, ਤੇ ਨਾਲ 4 ਬੋਇਲ ਐਗ ਕੀਤੇ ਹੋਏ ਨੇ। ਇਹ ਲੰਚ ਆ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾ ਰਹੇ ਹੋ ਹਨਾ, ਤਾਂ ਤੁਸੀਂ ਇਸ ਤਰ੍ਹਾਂ ਦੀ ਕੋਈ ਤੁਸੀਂ ਮਤਲਬ ਵੀ ਮੀਲ ਤੁਸੀਂ ਇਹ ਫੋਲੋ ਕਰ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਅਗਰ ਤੁਸੀਂ ਐਡ ਕਰਨਾ ਚਾਹੁੰਦੇ ਹੋ ਨਾ, ਮੈਂ ਨਾ ਕਾਰਬੋਹਾਈਡਰੇਟ ਛੱਡੇ ਹੋਏ ਆ, ਤਾਂ ਤੁਸੀਂ ਕਾਰਬੋਹਾਈਡਰੇਟ ਵੀ ਤੁਸੀਂ ਵਿੱਚ ਐਡ ਕਰ ਸਕਦੇ ਹੋ। ਉਹ ਮਤਲਬ ਇਹ ਹੈਗਾ ਵਾ, ਮਤਲਬ ਵੀ ਤੁਸੀਂ ਜਾਂ ਤਾਂ ਤੁਸੀਂ ਇੱਕ ਅੱਧਾ ਆਲੂ ਵਿੱਚ ਤੁਸੀਂ ਐਡ ਕਰ ਸਕਦੇ ਹੋ ਬੋਇਲ ਕੀਤਾ ਹੋਇਆ, ਜਾਂ ਫਿਰ ਤੁਸੀਂ ਨਾ 30 ਤੋਂ ਲੈ ਕੇ 40 ਗ੍ਰਾਮ ਤੁਸੀਂ ਰਾਈਸ, 30 ਤੋਂ 40 ਗ੍ਰਾਮ ਚੌਲ ਤੁਸੀਂ ਵਿੱਚ ਐਡ ਕਰ ਸਕਦੇ ਹੋ, ਉਹ ਤੁਹਾਡੇ ਲਈ ਵਧੀਆ ਰਹਿਣਗੇ। ਕਿਉਂਕਿ ਮੈਂ ਜਲਦੀ ਬੋਡੀ weight ਘਟਾਉਣਾ, ਇਸ ਲਈ ਮੈਂ ਕਾਰਬੋਹਾਈਡਰੇਟ ਛੱਡੇ ਹੋਇਆ, ਮੈਂ ਕਾਰਬੋਹਾਈਡਰੇਟ ਤਾਂ ਨਹੀਂ ਲੈਂਦਾ ਪਿਆ। ਤੇ ਤੁਸੀਂ 30 ਤੋਂ 40 ਗ੍ਰਾਮ ਤੁਸੀਂ ਰਾਈਸ ਲੈ ਸਕਦੇ ਹੋ ਜੀ। ਸੋ ਦੋਸਤੋ, ਮਿਲਦੇ ਹਾਂ ਹੁਣ ਆਪਾਂ ਅਗਲੀ ਮੀਲ ਦੇ ਵਿੱਚ, ਤੇ ਵਲੋਗ ਦੇ ਨਾਲ ਬਣੇ ਰਹੋ ਜੀ। ਓਕੇ।
ਹਾਂਜੀ ਦੋਸਤੋ, ਰਾਤ ਦੇ 8 ਵੱਜ ਚੁੱਕੇ ਆ ਤੇ ਆਪਣਾ ਡਿਨਰ ਦਾ ਟਾਈਮ ਹੋ ਗਿਆ। ਤੇ ਅੱਜ ਆਪਾਂ ਡਿਨਰ ਦੇ ਵਿੱਚ ਕਰਦੇ ਪਏ ਆ ਜੀ। ਪਹਿਲਾਂ ਤਾਂ ਆਪਾਂ ਇੱਕ ਪਲੇਟ ਸਲਾਦ ਲਈ ਹੈ, ਜਿਹਦੇ ਵਿੱਚ ਆਪਾਂ ਸਲਾਦ ਦੇ ਵਿੱਚ ਲਿਆ ਜੀ ਆਪਾਂ ਇਹ ਇੱਕ ਖੀਰਾ ਲਿਆ ਵਾ, ਇੱਕ ਆਪਾਂ ਲਿਆ ਵਾ ਪਿਆਜ਼, ਹਰੀ ਮਿਰਚ, ਤੇ ਨਾਲ ਆਪਾਂ ਲਈ ਆ ਹਾਫ ਗਾਜਰ, ਤੇ ਨਾਲ ਇੱਕ ਲਿਆ ਆਪਾਂ ਹਾਫ ਨਿੰਬੂ ਲਿਆ ਜੀ। ਇਹ ਤਾਂ ਆਪਣੀ ਹੋ ਗਈ ਸਲਾਦ ਦੀ ਪਲੇਟ ਹੋ ਗਈ ਜੀ ਆਪਣੀ। ਤੇ ਆਪਾਂ ਪ੍ਰੋਟੀਨ ਜਿਹੜਾ ਲਿਆ ਵਾ ਜੀ, ਉਹਦੇ ਵਿੱਚ ਆਪਾਂ ਫੇਰ ਆਪਾਂ ਜੋ ਆਪਾਂ ਜਾਣੀ ਕਿ ਆਪਾਂ ਲੰਚ ਦੇ ਵਿੱਚ ਲਿਆ ਸੀ ਉਹੀ ਚੀਜ਼ ਲਈਆਂ ਨੇ। 4 ਆਪਾਂ ਆਂਡੇ ਲਏ ਆ ਬੋਇਲ ਕੀਤੇ ਹੋਏ, ਤੇ ਇਹਦਾ ਯੈਲੋ ਪਾਰਟ ਕੱਢਤਾ। ਤੇ ਮੈਂ ਛੋਟੀ ਛੋਟੀਆਂ ਦੋ ਕੌਲੀਆਂ ਨਾ ਮੈਂ ਇੱਕ ਇਹਦੇ ਵਿੱਚ ਕੋਲੇ ਦੇ ਵਿੱਚ ਪਾ ਲਈਆਂ ਮੈਂ। ਦਾਲ ਇਹ ਮੂੰਗੀ ਮਸਰੀ ਦੀ ਦਾਲ ਆ, ਤੇ ਇਹਦੇ ਵਿੱਚ ਜਿਹੜੀ ਮੈਂ ਦਾਲ ਬਣਾਈ ਆਪਾਂ ਓਲੀਵ ਆਇਲ ਤੇਲ ਦੇ ਵਿੱਚ ਬਣਾਈ, ਤੇ ਜਿਹੜੇ ਆ ਆਂਡੇ ਆਪਾਂ ਨਾ ਇਹਦੇ ਵਿੱਚ ਪਾ ਲਾਂਗੇ, ਕਿਉਂਕਿ ਜੇ ਆਪਾਂ ਯਾਰ ਆਂਡੇ ਇਕੱਲੇ ਖਾਈਏ ਨਾ, ਉਹਦੇ ਖਾਣ 'ਚ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਜੇ ਆਪਾਂ ਅਗਰ ਦਾਲ ਦੇ ਵਿੱਚ ਮਿਕਸ ਕਰ ਲਈਏ, ਉਹਦੇ ਵਿੱਚ ਮਤਲਬ ਵੀ ਬਹੁਤ ਜ਼ਿਆਦਾ ਮਜ਼ਾ ਹੁੰਦਾ ਖਾਣ ਦੇ ਵਿੱਚ, ਯਾਨੀ ਕਿ ਭੁੱਖ ਜਿਹੀ ਮਰ ਜਾਂਦੀ ਆ। ਸੋ ਇਹ ਆਪਣਾ ਜਿਹੜਾ ਡਿਨਰ ਹੋਏਗਾ ਜੀ, 4 ਆਪਣੇ ਬੋਇਲ ਐਗ ਤੇ 2 ਕੌਲੀਆਂ ਛੋਟੀਆਂ ਆਪਣੀਆਂ ਦਾਲ ਦੀਆਂ, ਤੇ ਨਾਲ ਆਪਣਾ ਜਿਹੜਾ ਇਹ ਸਲਾਦ ਆ ਜੀ, ਤੁਸੀਂ ਦੇਖ ਸਕਦੇ ਹੋ ਇਹ ਆਪਣੀ ਸਲਾਦ ਪਲੇਟ ਆ ਜੀ ਇੱਕ ਸਲਾਦ ਦੀ। ਸੋ ਅੱਜ ਦਾ ਆਪਣਾ ਡਿਨਰ ਜਿਹੜਾ ਇਹੀ ਹੈ ਜੀ। ਸੋ ਅਗਰ ਤੁਸੀਂ weight ਘਟਾ ਰਹੇ ਹੋ ਤਾਂ ਤੁਸੀਂ ਇਹ diet ਨੂੰ ਤੁਸੀਂ ਫੋਲੋ ਕਰ ਸਕਦੇ ਹੋ ਜੀ।
ਤੇ ਤੁਸੀਂ ਕਾਰਬ ਜੇ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਹਦੇ ਵਿੱਚ ਥੋੜ੍ਹੇ ਜਿਹੇ 20-30 ਗ੍ਰਾਮ ਤੁਸੀਂ ਇਹਦੇ 'ਚ ਰਾਈਸ ਤੁਸੀਂ ਇਹਦੇ ਵਿੱਚ ਤੁਸੀਂ ਐਡ ਕਰ ਸਕਦੇ ਹੋ। ਸੋ ਜਿਹੜਾ ਆਪਣਾ ਅੱਜ ਦਾ ਵਲੋਗ ਹੈ ਜੀ, ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਮਿਲਦੇ ਆਪਾਂ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਅਗਰ ਤੁਹਾਨੂੰ ਸਾਡਾ ਇਹ ਵਲੋਗ ਵਧੀਆ ਲੱਗਿਆ ਤਾਂ ਪਲੀਜ਼ ਇਸ ਵਲੋਗ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਕੱਲ੍ਹ ਨੂੰ ਨਵੇਂ ਵਲੋਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਗੁੱਡ ਨਾਈਟ।